ਅੱਜ ਇੱਕ ਪ੍ਰੈਸ ਵਾਰਤਾ ਕ੍ਰਾਂਤੀਕਾਰੀ ਪ੍ਰੈਸ ਵੱਲੋਂ ਕੀਤੀ ਗਈ, ਜਿਸ ਵਿੱਚ ਪ੍ਰੈਸ ਨੂੰ ਜਾਣਕਾਰੀ ਦਿੰਦੇ ਪੰਜਾਬ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਅਨਿਲ ਵਰਮਾ ਨੇ ਦੱਸਿਆ ਕਿ ਇਹ ਮਾਮਲਾ ਦੋ ਮਹੰਤਾਂ ਦਾ ਹੈ, ਜੋ ਆਪਸ 'ਚ ਗੁਰੂ ਅਤੇ ਚੇਲੇ ਨੇ, ਜਿਹਦੇ ਵਿੱਚ ਚੇਲੇ ਵੱਲੋਂ ਆਪਣੇ ਗੁਰੂ ਨਾਲ ਗੁੰਡਾਗਰਦੀ ਕਰ ਉਹਨਾਂ ਕੋਲੋਂ ਉਹਨਾਂ ਦਾ ਹੱਕ ਖੋਹਣਾ ਚਾਹੁੰਦਾ ਹੈ। ਜਿਸ ਤੋਂ ਬਾਅਦ ਪੀੜਤ ਨੇ ਕ੍ਰਾਂਤੀਕਾਰੀ ਪ੍ਰੈਸ ਕਲੱਬ ਨੂੰ ਇੱਕ ਲਿਖਤ ਸ਼ਿਕਾਇਤ ਦਿੱਤੀ, ਜਿਹਦੇ ਵਿੱਚ ਦਿਸ਼ੋ ਮਹੰਤ ਨੇ ਇਨਸਾਫ ਲਈ ਗੁਹਾਰ ਲਗਾਈ ਹੈ। ਕ੍ਰਾਂਤੀਕਾਰੀ ਪ੍ਰੈਸ ਕਲੱਬ ਨੇ ਦਿਸ਼ੋ ਮਹੰਤ ਅਤੇ ਆਰਤੀ ਮਹੰਤ ਵੱਲੋਂ ਇੱਕ ਸ਼ਿਕਾਇਤ ਆਪਣੇ ਚੇਲੇ ਸ਼ੈਲੀ ਮਹੰਤ ਦੇ ਬਰਖਿਲਾਫ DIG Jalandhar range ਵੱਲੋਂ ਮਾਰਕ ਕਰਵਾ ਕੇ ਕਪੂਰਥਲਾ SP Manjeet Singh ਨੂੰ ਦਿੱਤੀ ਸੀ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਉਲਟ SP ਵੱਲੋਂ ਸ਼ਿਕਾਇਤਕਰਤਾ ਨੂੰ ਹੀ ਦੋਸ਼ੀ ਦੀ ਸ਼ਰਤਾਂ ਮੰਨਣ ਲਈ ਪ੍ਰੈਸ਼ਰ ਪਾਇਆ ਗਿਆ ਅਤੇ ਰਾਜੀਨਾਮਾ ਕਰਨ ਨੂੰ ਕਿਹਾ ਗਿਆ। ਇਸ ਮਾਮਲੇ ਵਿੱਚ ਜਦੋਂ ਅਸੀਂ SP Manjeet Singh ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਹ ਸਾਰੇ ਹੀ ਦੋਸ਼ ਬੇਬੁਨਿਆਦ ਦੱਸੇ। ਪਰ ਕ੍ਰਾਂਤੀਕਾਰੀ ਪ੍ਰੈਸ ਕਲੱਬ ਵੱਲੋਂ ਅੱਜ ਕਪੂਰਥਲਾ 'ਚ ਮਹੰਤ ਵੱਲੋਂ ਬਿਆਨ ਕਰਵਾ ਦਿੱਤੇ ਗਏ ਨੇ ਅਤੇ 2 ਦਿਨ ਦਾ ਸਮਾਂ ਦੇ ਦਿੱਤਾ ਗਿਆ ਹੈ। ਜੇਕਰ 2 ਦਿਨਾਂ 'ਚ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਤਾਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਵੱਲੋਂ ਜਥੇਬੰਦੀਆਂ ਨੂੰ ਨਾਲ ਲੈ ਕੇ DIG Jalandhar range ਅਤੇ SSP Kapurthala ਦਾ ਘਿਰਾਵ ਕੀਤਾ ਜਾਏਗਾ।
ਹਾਂਜੀ, ਅੱਜ ਤੁਸੀਂ ਕਪੂਰਥਲਾ ਜਿਹੜੇ ਐਸਐਸਪੀ ਸਾਹਿਬ ਨੂੰ ਮਿਲਣ ਆਏ ਆ, ਕੀ ਮਾਮਲਾ ਸੀਗਾ? ਥੋੜਾ ਉਹਦੇ ਬਾਰੇ ਐਕਸਪਲੇਨ ਕਰਿਓ ਪਲੀਜ਼।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅਸੀਂ ਕ੍ਰਾਂਤੀਕਾਰੀ ਪ੍ਰੈਸ ਕਲੱਬ ਤੋਂ ਇੱਕ ਸਾਡੇ ਨਾ ਇੱਕ ਮਾਮਲਾ ਸਾਹਮਣੇ ਆਇਆ ਸੀ। ਇਹ ਜਿਹੜੇ ਮਹੰਤਾਂ ਦਾ ਕੁਝ ਮਾਮਲਾ ਸੀਗਾ ਕਿ ਇਹਨਾਂ ਦੇ ਇੱਕ ਘਰ ਇੱਕ ਕੋਈ ਗੁੰਡਾਗਰਦੀ ਕਰਦੇ ਸੀਗੇ, ਕੁਝ ਬਾਹਰੋਂ ਬੰਦੇ ਆ ਗਏ। ਇੱਕ ਮਹੰਤ ਜੀ ਹੈਗੇ ਨੇ, ਸ਼ਾਲੀ ਮਹੰਤ ਜੀ ਨੂੰ ਕਹਿੰਦੇ ਆ, ਉਹਨਾਂ ਨੇ ਇਹਨਾਂ ਦੇ ਬਜ਼ੁਰਗ ਨੇ ਇਹਨਾਂ ਦੇ ਘਰ ਆ ਕੇ ਰੋਟੀਆਂ ਨੂੰ ਲੱਤਾਂ ਮਾਰੀਆਂ ਔਰ ਇਹਨਾਂ ਦੇ ਘਰ ਆ ਕੇ ਮਾਰ ਕੁਟਾਈ ਕਰਦੇ ਨੇ। ਕਾਰਨ ਇਹ ਹੈ ਕਿ ਜੋ ਪਤਾ ਨਹੀਂ ਇਹਨਾਂ ਦਾ ਪਿੰਡਾਂ ਦਾ ਕੋਈ ਆਪਸ 'ਚ ਕੋਈ ਲੈਣ ਦੇਣ ਹੈਗਾ ਇਹਨਾਂ ਦਾ, ਕਿ ਇਹ ਗੁਰੂ ਚੇਲੇ ਦਾ ਕੋਈ ਇਹਨਾਂ ਦਾ ਹੈਗਾ ਮੈਟਰ ਇਹਨਾਂ ਦਾ। ਇਹ ਗੁਰੂ ਉਹਨਾਂ ਦੇ ਚੇਲੇ, ਆਪਣਾ ਗੁਰੂ ਨੇ ਦਿਸ਼ੋ ਮਹੰਤ ਜੀ ਤੇ ਆਰਤੀ ਮਹੰਤ ਜੀ, ਠੀਕ ਹੈ ਜੀ। ਔਰ ਇਹਨਾਂ ਨੇ ਕੁਝ ਪਿੰਡ ਉਹਨਾਂ ਨੂੰ ਲਿਖ ਕੇ ਦਿੱਤੇ ਨੇ ਕਿ ਤੂੰ ਆਪਣੀ ਕਮਾਈ ਕਮਾ ਤੇ ਖਾ, ਠੀਕ ਹੈ ਜੀ। ਉਹਨਾਂ ਨੇ ਜਿਹੜੀ ਮੰਗਾਂ ਜਿਹੜੀਆਂ ਆ ਉਹ ਵੱਧਦੀਆਂ ਜਾ ਰਹੀਆਂ ਆ। ਕਹਿੰਦੇ ਨੇ ਲਾਲਚ, ਲਾਲਚ ਬੁਰੀ ਬਲਾ ਹੈ, ਉਹ ਲਾਲਚ ਬਹੁਤ ਵੱਧ ਰਿਹਾ ਇਹਨਾਂ ਦਾ। ਇੱਥੇ ਆ ਕੇ ਜਿਹੜੀ ਅਸੀਂ DI ਸਾਹਿਬ ਨੇ ਇਹਨਾਂ ਨੂੰ ਪੇਸ਼ ਕਰਾਇਆ ਸੀ ਇਹਨਾਂ ਨੂੰ, ਤੇ DI ਸਾਹਿਬ ਨੇ SSP Kapurthala duty ਲਾਈ ਸੀ ਕਿ ਇਹਨਾਂ ਦੀ ਜਿਹੜੀ ਇਨਕੁਆਇਰੀ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਔਰ SP Manjeet Singh ਨੇ ਜਿਹੜੀ ਇਨਕੁਆਇਰੀ ਕੀਤੀ ਹੈ, ਔਰ SP ਜਿਹੜੇ ਮਨਜੀਤ ਸਿੰਘ ਜੀ, ਇਹ ਸ਼ਿਕਾਇਤ ਇਹਨਾਂ ਦੀ ਹੈ ਔਰ ਸ਼ਰਤਾਂ ਜਿਹੜੀਆਂ ਉਹਨਾਂ ਦੀ ਮਨਾ ਰਹੇ ਸੀਗੇ ਜ਼ਬਰਦਸਤੀ।
ਉਹਨਾਂ ਦੀ ਕੀ ਸ਼ਰਤਾਂ ਸੀਗੀਆਂ?
ਸ਼ਰਤਾਂ ਉਹਨਾਂ ਦੀਆਂ ਇਹ ਸੀਗੀਆਂ ਕਿ ਜਿਹੜੇ ਉਹ ਕਹਿੰਦੇ ਆ ਕਿ ਸਾਨੂੰ ਅੱਧਾ ਸ਼ਹਿਰ ਚਾਹੀਦਾ। ਦੇਖੋ ਜੀ, ਸ਼ਹਿਰ ਦੀ ਉਹ ਬਾਅਦ ਦੀ ਗੱਲ ਆ, ਜਿਹੜੀ ਸਾਡੀ ਸ਼ਿਕਾਇਤ ਆ ਮਾਰ ਕੁਟਾਈ ਕਰਨ ਦੀ, ਲੁੱਟ ਖੋਹ ਕਰਨ ਦੀ, ਉਸ ਬਾਰੇ ਉਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ।
ਠੀਕ ਹੈ ਜੀ, ਜਿਹੜਾ ਕਿ ਉਹਨਾਂ ਨੇ ਕ੍ਰਾਈਮ ਕੀਤਾ ਆ, ਉਹ ਪੁਲਿਸ ਉਹਨਾਂ ਨੂੰ ਨੱਥ ਨਹੀਂ ਪਾ ਰਹੀ, ਠੀਕ ਹੈ ਜੀ। ਔਰ ਅਸੀਂ ਉਹਨਾਂ ਦਾ ਜਿਹੜਾ ਰਵੱਈਆ ਜਿਹੜਾ ਆ, ਉਹ ਬਿਲਕੁਲ ਗਲਤ ਸੀਗਾ SP ਸਾਹਿਬ ਦਾ। ਔਰ ਸਾਨੂੰ ਉਹਨਾਂ ਨੇ ਬਾਹਰ ਕੱਢ ਕੇ ਤੇ ਦੋਨਾਂ ਨੂੰ ਗੁਰੂ ਚੇਲੇ ਨੂੰ ਅੰਦਰ ਬਿਠਾਇਆ। ਇੱਕ ਬਜ਼ੁਰਗਾਂ ਨੂੰ ਕਹਿੰਦੇ ਆ ਕਿ ਤੂੰ ਆਪਣੇ ਚੇਲੇ ਦੇ ਪੈਰਾਂ 'ਚ ਡਿੱਗ ਜਾ। ਦੇਖੋ ਜੀ, ਇੱਕ SP ਅਫਸਰ ਆ, ਉਹਨਾਂ ਨੂੰ ਇਹ ਚੀਜ਼ ਉਹਨਾਂ ਨੂੰ ਨਹੀਂ ਕਹਿਣੀ ਚਾਹੀਦੀ ਸੀਗੀ। ਬਜ਼ੁਰਗਾਂ ਦੀ ਇੱਜ਼ਤ ਕਰੋ, ਠੀਕ ਹੈ ਜੀ। ਔਰ ਚੇਲੇ ਨੂੰ ਕਹਿੰਦੇ ਕਿ ਤੂੰ ਇਹਦੇ ਕੋਲ ਮਾਫੀ ਮੰਗ, ਤੇ ਨਾ ਕਿ ਗੁਰੂ ਨੂੰ। ਅਸੀਂ ਗੁਰੂ ਚੇਲੇ ਥੋੜ੍ਹੀ ਮਾਫੀ ਮੰਗੇਗਾ। ਅੱਜ ਅਸੀਂ DI ਸਾਹਿਬ ਨੂੰ ਕੱਲ੍ਹ ਮਿਲੇ ਆ, ਉਹਨਾਂ ਨੂੰ ਅਸੀਂ ਕਿਹਾ ਕਿ ਤੁਹਾਡਾ SP ਸਾਹਿਬ ਦਾ ਜਿਹੜਾ ਰਵੱਈਆ ਆ, ਉਹ ਬਿਲਕੁਲ ਗਲਤ ਹੈ, ਠੀਕ ਹੈ ਜੀ। ਸਾਨੂੰ ਉਹਨਾਂ ਕੋਲੋਂ ਇਨਸਾਫ ਦੀ ਕੋਈ ਉਮੀਦ ਨਹੀਂ ਹੈਗੀ, ਨਾ ਅਸੀਂ ਉਮੀਦ ਕਰ ਸਕਦੇ ਹਾਂ, ਕਿਉਂਕਿ ਜੇ ਇਦਾਂ ਦੇ ਅਫਸਰ ਹੋਣਗੇ ਤੇ ਇਨਸਾਫ ਜਿਹੜਾ ਕਿਸੇ ਨੂੰ ਨਹੀਂ ਦੇ ਸਕਦੇ, ਠੀਕ ਹੈ ਜੀ। ਇਹ ਇੱਕ ਮਹੰਤ ਆ, ਬਾਬੇ ਆ, ਪਬਲਿਕ ਜਿਹੜੀ ਹੈ ਇਹਨਾਂ ਦੀ ਬਹੁਤ ਇੱਜ਼ਤ ਕਰਦੀ ਹੈ, ਉਹ ਅਸੀਂ ਵੀ ਬਹੁਤ ਇੱਜ਼ਤ ਕਰਦੇ ਇਹਨਾਂ ਦੀ, ਅਸੀਂ ਦੋਨਾਂ ਧਿਰਾਂ ਅਸੀਂ ਇੱਜ਼ਤ ਕਰਦੇ ਹਾਂ। ਪਰ ਇਹਨਾਂ ਜਿਹੜਾ ਇਹਨਾਂ ਦਾ ਜਿਹੜੇ ਕ੍ਰਾਈਮ ਨੂੰ ਜਿਹੜਾ ਹੱਥ ਪਾ ਰਹੇ, ਜਿਹੜੇ ਕ੍ਰਾਈਮ ਵਧਾ ਰਹੇ ਆ, ਪਰ ਪੁਲਿਸ ਨੂੰ ਇਹਨਾਂ ਨੂੰ ਨੱਥ ਪਾਣੀ ਚਾਹੀਦੀ ਹੈ, ਜੋ ਬਣਦੀ ਕਾਰਵਾਈ ਜਿਹੜੀ ਉਹ ਕਰਨੀ ਚਾਹੀਦੀ ਇਹਨਾਂ ਨੂੰ।
ਅੱਛਾ, ਜੇ ਹੁਣ ਮੰਨ ਲਓ ਕਿ ਆਪਣੀ ਬਿਆਨ ਦੇਣ ਦੇ ਬਾਵਜੂਦ ਵੀ ਜੇ ਆਪਣੀ ਕਾਰਵਾਈ ਨਹੀਂ ਹੁੰਦੀ ਤੇ ਤੁਹਾਡਾ ਅਗਲਾ ਸਟੈਪ ਕੀ ਹੋਏਗਾ?
ਸਟੈਪ ਇਹੀ ਸੀ, ਪ੍ਰਸ਼ਾਸਨ ਨੂੰ 2 ਦਿਨ ਦਾ ਸਮਾਂ ਦਿੱਤਾ ਆ, ਠੀਕ ਹੈ ਜੀ। ਜੇ ਦੋਸ਼ੀਆਂ ਨੂੰ ਨੱਥ ਨਾ ਪਾਈ ਗਈ ਪ੍ਰਸ਼ਾਸਨ ਵੱਲੋਂ ਤੇ ਜ਼ਿਲ੍ਹਾ ਕਪੂਰਥਲਾ ਦੇ ਦਫ਼ਤਰ ਦਾ ਘਿਰਾਵ ਕੀਤਾ ਜਾਏਗਾ। ਉਸ ਤੋਂ ਬਾਅਦ DIG Jalandhar range ਦਾ ਦਫ਼ਤਰ ਦਾ ਘਿਰਾਵ ਕੀਤਾ ਜਾਏਗਾ। ਇਨਸਾਫ ਅਸੀਂ ਲੈ ਲਵਾਂਗੇ, ਸਾਨੂੰ ਇਨਸਾਫ ਲੈਣੇ ਆਉਂਦੇ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਨਾ ਦਿੱਲੀ ਗਈ ਸੀ ਰੋਟੀ ਦੇ ਉੱਤੇ। ਮੇਰੇ ਆਉਂਦਿਆਂ ਨੂੰ ਨਾ ਇਹਨੇ ਹਮਲਾ ਕੀਤਾ ਘਰੇ, ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਤੇ ਇੱਕ ਗੁੰਡਿਆਂ ਦੀ ਗੱਡੀ ਭਰ ਕੇ ਲਿਆਈ ਸੀ ਕਾਲੀ, ਤੇ ਇਹਨਾਂ ਨੇ ਮੈਨੂੰ
ਕੁੱਟਮਾਰ ਬਾਬਾ ਜੀ ਕਿਹਦੇ ਨਾਲ ਕੀਤੀ ਸੀਗੀ ਇਹਨਾਂ ਨੇ?
ਕੁੱਟਮਾਰ ਦੋਨਾਂ ਨਾਲ ਹੀ।
ਸਾਡੇ ਦੋਨਾਂ ਕੀਤੀ ਜੀ।
ਇਹਨਾਂ ਦੋਨਾਂ ਨਾਲ ਕੀਤੀ ਹੈ। ਕੁੱਟਮਾਰ ਕੀਤੀ ਤਾਂ ਫਿਰ ਇਸ ਤਰ੍ਹਾਂ ਮੈਂ ਆ ਗਈ, ਮੈਨੂੰ ਇਹਨਾਂ ਨੇ ਦੱਸਿਆ, ਮੈਂ ਕਿਹਾ ਕੋਈ ਨਹੀਂ, ਮੈਂ ਰਿਪੋਰਟ ਦੇ ਕੇ ਆਉਂਦੀ।
ਨਾਲੇ ਉਹਦਾ ਗੇਟ 'ਚ ਧੱਕੇ ਮਾਰੇ।
ਹਾਂਜੀ।
ਨਾਲ ਧੱਕੇ ਮਾਰੇ, ਨਾਲੇ ਪਹਿਲੇ ਇਹਨੂੰ ਮਾਰ, ਫਿਰ ਮੈਨੂੰ ਧੱਕਾ ਵੱਜੀ ਮਾਰਾ, ਇਹਨੂੰ ਇਹਦੇ 'ਚ ਮਾਰ, ਫਿਰ ਵੀ ਇੱਧਰ ਦੁਕਾਨ ਤੋਂ ਮਾਰ ਕੇ ਥੱਲੇ ਸੁੱਟਿਆ। ਮੰਜੀ ਤੇ ਮੈਨੂੰ ਸੁੱਟ।
ਅੱਛਾ, ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ ਆਪਾਂ?
ਬਸ ਪ੍ਰਸ਼ਾਸਨ ਸੇ ਯਹੀ ਮੰਗ ਹੈ ਸਾਡੀ ਕਿ ਸਾਨੂੰ ਇਨਸਾਫ ਦਿਆ ਜਾਵੇ, ਠੀਕ ਹੈ ਨਾ? ਇਨਸਾਫ ਦਿਆ ਜਾਏ। ਇਨਸਾਫ ਦੇ ਲਈ ਅਸੀਂ ਗੁਹਾਰ ਲਗਾਏ। ਦੁਖੀ ਬੰਦੇ ਕਿੱਥੇ ਆਉਂਦੇ? ਜਦੋਂ ਦੁੱਖ ਹੁੰਦਾ ਹੈ, ਜਦੋਂ ਪੁਲਿਸ ਦੇ ਕੋਲ ਆਏਂਗੇ, ਪੁਲਿਸ ਹੀ ਉਹਨਾਂ ਦੇ ਨਾਲ ਰਲੀ ਹੋਗੀ ਤਾਂ ਅਸੀਂ ਕਿੱਥੇ ਜਾਏਂਗੇ? ਇਹੀ ਸਾਡੀ ਗੁਜ਼ਾਰਿਸ਼ ਹੈ ਕਿ ਸਾਡਾ ਇਨਸਾਫ ਦਿਆ ਜਾਵੇ।
ਠੀਕ। ਪ੍ਰਧਾਨ ਜੀ, ਅੱਜ ਤੁਸੀਂ ਕਪੂਰਥਲਾ SSP ਸਾਹਿਬ ਨੂੰ ਮਿਲਣ ਆਏ ਸੀਗੇ, ਕੀ ਮਾਮਲਾ ਸੀਗਾ? ਥੋੜਾ ਜਾਣਕਾਰੀ ਦਿਓ।
ਸਭ ਤੋਂ ਪਹਿਲੇ ਜੈ ਭੀਮ, ਜੈ ਭਾਰਤ। ਮੇਰਾ ਨਾਮ ਸਰਦਾਰ ਮਹਿੰਦਰ ਸਿੰਘ ਬਲੇਰ। ਅੱਜ ਜੋ SSP ਸਾਹਿਬ ਨੂੰ ਅਸੀਂ ਜਿਹੜੇ ਕਾਰਨ ਦੇ ਵਿੱਚ ਮਿਲਣ ਆਏ ਆ, ਕਿਉਂਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਹੰਤ ਜੀ ਦਿਸ਼ੋ ਜੀ, ਜਿਨ੍ਹਾਂ ਦੇ ਘਰ ਦੇ ਵਿੱਚ ਜਾ ਕੇ ਕੁੱਟਮਾਰ ਕੀਤੀ। ਮੈਂ ਹੈਰਾਨ ਹਾਂ ਵੀ ਇਹਦੀ ਐਡੀ ਕੁੱਟਮਾਰ ਬੱਚਿਆਂ ਦੀ ਸਾਰਿਆਂ ਦੀ ਹੋਈ ਹੈ ਤੇ ਪ੍ਰਸ਼ਾਸਨ ਦੇ ਕੰਨ 'ਚ ਅਜੇ ਤੱਕ ਜੂੰ ਨਹੀਂ ਸਰਕੀ।
ਅੱਜ ਸਾਨੂੰ ਕਿਉਂ ਆਉਣਾ ਪਿਆ ਐਸਐਸਪੀ ਦੇ ਕੋਲ? ਇਸ ਕਰਕੇ ਆਉਣਾ ਪਿਆ ਕਿਉਂਕਿ ਇਹਨਾਂ ਦੀ ਸੁਣਾਈ ਨਹੀਂ ਹੋਈ। ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦੇ ਆ ਔਰ ਅੱਜ ਅਸੀਂ ਬਿਆਨ ਕਰਾ ਦਿੱਤੇ ਆ, ਬਣਦੀ ਕਾਰਵਾਈ ਜੇ ਨਾ ਹੋਈ ਅਸੀਂ ਪ੍ਰਸ਼ਾਸਨ ਦਾ ਬਹੁਤ ਜ਼ੋਰ ਦੇ ਨਾਲ ਘਿਰਾਓ ਕਰਾਂਗੇ ਇੱਥੇ ਕਪੂਰਥਲੇ। ਦੂਸਰੀ ਗੱਲ, ਇਹ ਲੋਕ ਵਿਚਾਰੇ ਜਿੰਨੇ ਵੀ ਅੱਜ ਮਹੰਤ ਆਏ ਨੇ, ਇਹ ਸਾਡੇ ਡਿਸਟ੍ਰਿਕਟ ਕਪੂਰਥਲੇ ਦੇ, ਭੁਲੱਥ ਦੇ, ਸੁਲਤਾਨਪੁਰ ਦੇ ਸਤਿਕਾਰਯੋਗ ਨੇ, ਆਪਦੇ ਮਿਹਨਤ ਕਰਦੇ ਆ, ਖਾਂਦੇ ਆ। ਇਸ ਕਰਕੇ ਮੈਂ ਜ਼ਿਆਦਾ ਲੰਬਾ ਬਿਆਨ ਨਾ ਦਿਆਂ, ਇਹਨਾਂ ਦੀ ਜਿਹੜੀ ਹੱਕ ਰਸੀ ਜ਼ਰੂਰ ਦਵਾ ਕੇ ਸਾਹ ਲਊਗੀ। ਜੈ ਭੀਮ, ਜੈ ਭਾਰਤ।
ਸਭੀ ਦੇਸ਼ ਵਾਸੀਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਆਹ ਸਾਡੇ ਵੱਡੇ ਆ ਬਜ਼ੁਰਗ ਆ, ਆਹ ਸੁਲਤਾਨਪੁਰ ਦੇ ਮਾਲਕ ਵਾ, ਉਹ ਇਹਦਾ ਚੇਲਾ ਵਾ ਸ਼ੈਲੀ, ਜਿਹੜਾ ਆ ਕੇ ਧਮਕੀਆਂ ਦਿੰਦਾ, ਮਾਰਦਾ ਕੁੱਟਦਾ। ਇਹਨਾਂ ਨੂੰ ਗਾਹਾਂ ਨੂੰ ਵੀ ਉਹਦੇ ਕੋਲੋਂ ਡਰ ਵਾ, ਉਹਨੂੰ ਲਾਲਚ ਪਿਆ ਹੋਇਆ। ਉਹ ਸੋਚਦਾ ਥੋੜਾ ਇਲਾਕਾ ਦਿੱਤਾ ਮੈਨੂੰ ਸਾਰਾ ਮਿਲ ਜਾਵੇ, ਟਾਈਮ ਤੋਂ ਪਹਿਲੇ ਉਹ ਮਰ ਜਾਵੇ, ਇੱਦਾਂ ਚਾਹੁੰਦਾ ਉਹ। ਇਹ ਹੋਣਾ ਨਹੀਂ ਚਾਹੀਦਾ, ਇਨਸਾਫ ਚਾਹੀਦਾ।
ਹੈਲੋ।
ਹੈਲੋ।
ਜੀ ਨਮਸਕਾਰ ਸਰ, ਮੈਂ ਦੀਪਕ ਸੈਣੀ ਗੱਲ ਕਰ ਰਿਹਾ ਰਿਪਬਲਿਕ ਹੈਡਲਾਈਨਸ ਤੋਂ, ਪੱਤਰਕਾਰ।
ਹਾਂ ਹਾਂਜੀ।
ਹਾਂਜੀ ਸਰ। ਸਰ, ਇੱਕ ਨਾ 2 ਮਿੰਟ ਦਾ ਸਮਾਂ ਲੈਣਾ ਤੁਹਾਡਾ ਸਿਰਫ।
ਹਾਂਜੀ।
ਸਰ, ਇੱਕ ਨਾ ਤੁਹਾਡੇ ਕੋਲ ਕੇਸ ਸੀਗਾ ਸ਼ੈਲੀ ਮਹੰਤ ਤੇ ਆਪਣੇ ਦਿਸ਼ੋ ਮਹੰਤ ਦਾ, ਠੀਕ ਹੈ? ਅੱਜ ਨਾ ਪ੍ਰੈਸ ਵਾਰਤਾ ਕੀਤੀ ਸੀਗੀ ਤੇ ਉਹਦੇ ਵਿੱਚ ਨਾ ਤੁਹਾਡਾ ਵਰਸ਼ਨ ਚਾਹੀਦਾ ਸੀਗਾ ਸਰ ਸਾਨੂੰ।
ਇਹ ਸ਼ੈਲੀ ਮਹੰਤ ਉਹਨਾਂ ਦਾ ਚੇਲਾ ਹੀ ਹੈ ਜੀ।
ਜੀ।
ਤੇ ਚੇਲੇ ਨੇ ਡਿਮਾਂਡ ਕੀਤੀ ਹੈ, ਇਹਨਾਂ ਨੇ ਡਿਮਾਂਡ ਕੀਤੀ ਵੀ ਚੇਲਾ ਜਿਹੜਾ ਹੈਗਾ ਸਾਨੂੰ ਤੰਗ ਕਰਦਾ ਹੈ।
ਜੀ।
ਚੇਲੇ ਨੇ ਡਿਮਾਂਡ ਕੀਤੀ ਵੀ ਮੇਰੀ ਮਾਂ ਹੈਗੀ ਹੈ ਤੇ ਜਿੰਨਾ ਹਿੱਸਾ ਹੈਗਾ ਅੱਧਾ ਇਹ ਰੱਖਿਆ, ਅੱਧਾ ਮੈਂ ਰੱਖਣੀ ਹੈ। ਇਹਨਾਂ ਨੇ ਆਪਸ ਵਿੱਚ ਬੈਠ ਕੇ ਅੱਜ ਟਾਈਮ ਸੀ, ਬਟ ਇਹ ਜਿਹੜੀ ਜਿਨ੍ਹਾਂ ਨੇ ਕਰ ਇਹ ਅੱਜ ਮੇਰੇ ਮਿਲੀ ਨਹੀਂ।
ਜੀ।
ਕਿਉਂਕਿ ਇਹਨਾਂ ਦਾ ਖੁਸਰਿਆਂ ਦਾ ਇਲਾਕਾ ਜਿਹੜਾ ਹੈਗਾ, ਇਹਨਾਂ ਦਾ ਆਪਸ ਵਿੱਚ ਵੰਡਣਾ ਹੁੰਦਾ।
ਠੀਕ ਹੈ ਸਰ।
ਹਾਂ, ਇਹਨਾਂ ਦਾ ਆਪਸ ਵਿੱਚ ਸ਼ੇਅਰ ਕਰਨਾ ਹੁੰਦਾ ਵੀ ਕਿੱਥੋਂ ਕਿੱਥੋਂ ਲੈਣੀ ਹੈ।
ਠੀਕ।
ਪੁਲਿਸ ਰੱਖੀ ਹੈ।
ਤੇ ਸਰ, ਇੱਕ ਨਾ ਉਹਨਾਂ ਨੇ ਤੁਹਾਡੇ ਉੱਤੇ ਨਾ ਦੋਸ਼ ਵੀ ਲਗਾਇਆ। ਉਹਨਾਂ ਦਾ ਕਹਿਣਾ ਹੈ ਕਿ ਜਦੋਂ ਆਪਾਂ ਆਪਸੀ ਜਦੋਂ ਉਹਨਾਂ ਦੀ ਤੁਸੀਂ ਕਾਉਂਸਲਿੰਗ ਕਰਵਾਈ ਆ ਤੇ ਜਦੋਂ ਦੋਨੇ ਦਿਸ਼ੋ ਮਹੰਤ ਤੇ ਗੁਰੂ ਚੇਲੇ ਨੂੰ ਬਿਠਾਇਆ ਸੀ, ਉਸ ਟਾਈਮ ਤੁਸੀਂ ਉਹਨਾਂ ਨੂੰ ਫੋਰਸ ਵੀ ਕੀਤਾ ਹੈ ਕਿ ਤੁਸੀਂ ਜਿਹੜੀ ਆਪਣੇ ਸ਼ੈਲੀ ਮਹੰਤ ਆ ਉਹਦੇ ਪੈਰਾਂ 'ਚ ਮਤਲਬ ਝੁੱਕ ਕੇ ਤੂੰ ਮਾਫੀ ਮੰਗ ਲੈ, ਬਾਅਦ 'ਚ ਵੀ ਮੰਗ।
ਉਹ ਤੇ ਜਦੋਂ ਕਾਉਂਸਲਿੰਗ ਕਰ ਰਹੇ ਹੈ ਇੱਕ ਦੂਜੇ ਨੂੰ, ਉਹ ਮਾਤਾ ਤੇ ਚੇਲਾ ਹੈਗੇ ਨੇ, ਤੇ ਜੇ ਮੈਂ ਉਹਨੂੰ ਕਿਹਾ ਵੀ ਜੇ ਤੂੰ ਗਲਤੀ ਕੀਤੀ ਆਪਣੀ ਮਾਤਾ ਤੋਂ ਮਾਫੀ ਮੰਗ ਲੈ, ਇਹ ਇਹਦੇ 'ਚ ਕੋਈ ਕੀ ਐਲੀਗੇਸ਼ਨ ਵਾਲੀ ਗੱਲ ਹੈਗੀ ਹੈ?
ਹਾਂ।
ਇਹ ਤੇ ਸਿਰਫ ਉਹਨੂੰ ਇਹੀ ਕਿਹਾ ਨਾ ਵੀ ਜੇ ਤੇਰੀ ਮਾਤਾ ਲੱਗਦੀ ਹੈ ਤੂੰ ਇਹਨੂੰ ਕਹਿ ਵੀ ਮੈਨੂੰ ਇਹਨੇ ਚੇਲਾ, ਮੈਂ ਇਹਦੇ ਚੇਲੇ, ਇਹ ਮੇਰੀ ਚੇਲੇ ਤੇ ਮੇਰੀ ਮਾਤਾ ਹੈ, ਚੇਲੇ ਦਾ ਤਾਂ ਬੱਚਿਆਂ ਵਰਗਾ ਹੁੰਦਾ ਨਾ, ਵੀ ਜੇ ਇਹ ਤੇਰੇ ਮਾਂ ਪਿਓ ਲੱਗਦੇ ਨੇ ਤੇ ਮਾਫੀ ਵੀ ਮੰਗ ਲੈ ਜੇ ਕੋਈ, ਇਹਦੇ 'ਚ ਕੋਈ
ਜੀ।
ਪ੍ਰੈਸ ਕਰਨ ਵਾਲੀ ਕਿਹੜੀ ਗੱਲ ਹੈ ਇਹਦੇ 'ਚ?
ਨਹੀਂ, ਬਿਲਕੁਲ ਠੀਕ ਹੈ ਸਰ। ਉਹਨਾਂ ਦਾ ਕਹਿਣਾ ਸੀਗਾ ਨਾ ਕਿ ਜਿੱਦਾਂ ਮੈਂ ਨੂੰ ਸ਼ੀਸ਼ੇ ਤੇ
ਉਹ ਤੇ ਜੋ ਮਰਜ਼ੀ ਬੋਲੀ ਜਾਣਾ। ਇਹ ਮਾਫੀ ਹੈ, ਬੱਚੇ ਨੂੰ ਕਹਿ ਦੇਣਾ ਵੀ ਮਾਂ ਪਿਓ ਨੇ ਤੇ ਆਪਣੇ ਪੈਰੀ ਹੱਥ ਲਾ ਲਓ ਜਾਂ ਮਾਫੀ ਮੰਗ ਲਓ, ਕੋਈ ਇਹ ਜੁਰਮ ਥੋੜੀ ਹੈ।
ਨਹੀਂ, ਲੇਕਿਨ ਦਿਸ਼ੋ ਮਹੰਤ ਜਿਵੇਂ ਕਹਿੰਦੇ ਸੀਗੇ ਕਿ ਮੈਂ ਗੁਰੂ ਹਾਂ, ਮੈਨੂੰ ਗੁਰੂ ਨੂੰ ਕਹਿ ਰਹੇ ਸੀਗੇ ਸ਼ਿਸ਼ਯ ਦੇ ਪੈਰਾਂ ਪੈਰੀ।
ਨਾ ਜੀ, ਨਾ ਨਾ ਨਾ, ਉਹਨੂੰ ਕਿਉਂ ਕਹਿਣਾ ਜੀ ਮੈਂ? ਉਹਨੂੰ ਕਹਿਣਾ ਜੇ ਉਹ ਤੇ ਸ਼ੈਲੀ ਨੂੰ ਕਿਹਾ ਸੀ ਵੀ ਤੂੰ ਜੇ ਹੈਗੀ, ਨਾਲੇ ਉਹਦੇ ਪੈਰੀ ਉਹ ਪੈਰੀ ਆ ਵੀ ਨਹੀਂ ਸੀ।
ਠੀਕ ਠੀਕ।